ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਭੱਟ ਸਾਹਿਬ ਪੰਜਾਬ ਦੇ ਵਿੱਚ ਦਿੱਤੀਆਂ ਨੇ ਸਾਡੀ ਸਰਕਾਰ ਨੇ। ਅਕਾਲੀ ਜਿਹੜੇ ਦੋਸ਼ ਲਾ ਰਹੇ ਨੇ ਜਾਂ ਕਾਂਗਰਸੀ ਦੋਸ਼ ਲਾ ਰਹੇ ਨੇ, ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਉਹ ਇਹ ਸੋਚਣ ਕਿ ਉਹਨਾਂ ਨੇ ਤਰਤਾਲੀ ਸੌ ਨੌਕਰੀਆਂ ਵੀ ਦਿੱਤੀਆਂ ਨੇ। ਤੇ ਪ੍ਰਧਾਨ ਮੰਤਰੀ ਮੱਝਾਂ ਤੱਕ ਦੀ ਗੱਲ ਕਰਨ ਲੱਗ ਗਿਆ ਕਿ ਜੇ ਤੁਹਾਡੇ ਕੋਲ ਦੋ ਮੱਝਾਂ, ਇੱਕ ਮੱਝ ਕਾਂਗਰਸ ਦੀ ਸਰਕਾਰ ਆਈ ਤਾਂ ਖੋਲ ਕੇ ਲੈ ਜਾਣਗੇ ਇੰਡੀਆ ਅਲਾਇੰਸ ਵਾਲੇ। ਪ੍ਰਧਾਨ ਮੰਤਰੀ ਨੂੰ ਕਿਸੇ ਦੇ ਖਿਲਾਫ ਬੋਲਣ ਦੀ ਲੋੜ ਹੀ ਨਹੀਂ, ਉਹਨਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸਣ ਦੀ ਲੋੜ ਹੈ ਕਿ ਅਸੀਂ ਦਸਾਂ ਸਾਲਾਂ 'ਚ ਕੀ ਕੀਤਾ। ਦੇਸ਼ ਦਾ ਬੇੜਾ ਡੋਬ ਕੇ ਰੱਖ ਦਿੱਤਾ ਇਸ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਦੇ ਨਾਲ ਅਲਾਇੰਸ ਜਿਹੜੇ ਐਨਡੀਏ ਦੇ ਵਿੱਚ ਨੇ, ਉਹਨਾਂ ਕੋਲੇ ਸਰਕਾਰ ਬਣਾਉਣ ਜੋਗੀ ਮੈਜੋਰਟੀ ਵੀ ਨਹੀਂ ਆਉਂਦੀ। ਫਰਕ ਸਿਰਫ ਇੰਨਾ ਪੈ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਅਸੀਂ ਕੋਈ ਵੀ ਲੁੱਕ ਲਪੇਟ ਨਹੀਂ ਰੱਖ ਰਹੇ। ਕਿੰਨੀ ਸਰਕਾਰਾਂ ਆਈਆਂ ਨੇ, ਕਦੇ ਕਿਸੇ ਨੂੰ ਬਿਨਾਂ ਸਿਫਾਰਿਸ਼ ਤੋਂ ਬਦਲੀ ਨਹੀਂ ਹੁੰਦੀ। ਲੋਕਾਂ ਦੇ ਵਾਸਤੇ ਕੋਈ ਕੰਮ ਉਹਨਾਂ ਨੇ ਕੀਤਾ ਹੋਵੇ ਤਾਂ ਉਹ ਦੱਸ ਪਾਉਣ। ਉਹ ਸਿਰਫ ਕੇਜਰੀਵਾਲ ਜੀ ਦੀ ਮਿੱਟੀ ਕੁੱਟ ਰਹੇ ਨੇ। ਤੇ ਨੌਕਰੀ ਦੇਣੀ ਤਾਂ ਦੂਰ ਦੀ ਗੱਲ ਰਹੀ, ਨੌਕਰੀਆਂ ਦਿੱਤੀਆਂ ਹੀ ਨਹੀਂ। ਤਰਤਾਲੀ ਹਜ਼ਾਰ ਨੌਕਰੀ ਅਸੀਂ ਦਿੱਤੀ ਹੈ। ਹਰ ਤਰ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਹੀ ਹੈ, ਲੋਕਾਂ ਦੇ ਵਿੱਚ ਜਾਗਰੂਕਤਾ ਵਧੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਜਿਉਂ-ਜਿਉਂ ਚੋਣਾਂ ਦਾ ਦਿਨ ਨੇੜੇ ਆਉਂਦੇ ਜਾ ਰਹੇ, ਉਦੋਂ ਹੀ ਉਮੀਦਵਾਰਾਂ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿੱਥੇ ਇੱਕ ਦੂਜੇ ਦੇ ਦੋਸ਼ ਲਗਾਏ ਜਾ ਰਹੇ ਨੇ, ਉੱਥੇ ਹੀ ਅੱਜ ਅਸੀਂ ਗੱਲਬਾਤ ਕਰਾਂਗੇ chairman market committee Gurvinder Singh Dhillon, senior ਆਪ ਨੇਤਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਨੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭੱਟ ਸਾਹਿਬ।
ਢਿੱਲੋਂ ਸਾਹਿਬ, ਕਿਵੇਂ ਦਾ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ, ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਹਲਕੇ ਤੋਂ ਬਾਹਰ ਜਾ ਕੇ ਗੱਲ ਕਰੀਏ, ਕਿਵੇਂ ਦਾ ਮਾਹੌਲ ਹੈ ਚੋਣਾਂ ਦੇ ਵਿੱਚ?
ਭੱਟ ਸਾਹਿਬ, ਮਾਹੌਲ ਜਿਹੜਾ ਪੂਰਾ ਸਰਗਰਮੀ ਦੇ ਵਿੱਚ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਰਿਕਾਰਡ ਜੋ ਸਾਨੂੰ ਟਾਰਗੇਟ ਦਿੱਤਾ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਉਹਨਾਂ ਨੇ, ਉਹਨੂੰ ਪੂਰਾ ਕਰ ਰਹੀ ਹੈ, ਅਚੀਵ ਕਰ ਰਹੀ ਹੈ। ਤੇ ਤੁਹਾਨੂੰ ਪਤਾ ਲੱਗੇ ਜਾਣਾ ਚਾਰ ਜੂਨ ਨੂੰ ਉਹਦਾ ਰਿਜ਼ਲਟ ਆਉਣਾ। ਤੇ ਮਾਨ ਸਾਹਿਬ ਆਪ ਖੁਦ ਮਿਹਨਤ ਕਰ ਰਹੇ, ਤਾਂ ਤੁਸੀਂ ਮਾਨ ਸਾਹਿਬ ਦੇ ਜਿੰਨੇ ਵੀ ਪ੍ਰੋਗਰਾਮ ਨੇ, ਰੋਡ ਸ਼ੋਅ ਵਗੈਰਾ ਤੁਸੀਂ ਦੇਖ ਰਹੇ ਹੋ। ਕੱਲ੍ਹ ਪਟਿਆਲਾ 'ਚ ਸੀਗਾ, ਤਿਲ ਸਿੱਟਣ ਦੀ ਜਗ੍ਹਾ ਨਹੀਂ ਸੀ। ਉੱਥੇ ਲੋਕ ਇਕੱਲੇ ਮਾਨ ਸਾਹਿਬ ਨੂੰ ਦੇਖਣ ਨਹੀਂ ਆਉਂਦੇ, ਉੱਥੇ ਲੋਕ ਮਾਨ ਸਾਹਿਬ ਪ੍ਰਤੀ ਆਪਣੀ ਜਿਹੜੀ ਭਾਵਨਾ ਉਹ ਵੀ ਪ੍ਰਗਟ ਕਰਨ ਆਉਂਦੇ ਆ। ਲੋਕ ਦੱਸਦੇ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ।
ਢਿੱਲੋਂ ਸਾਹਿਬ, ਗੱਲ ਕਰੀਏ ਜੇਕਰ ਵਿਰੋਧੀ ਵੱਲੋਂ ਜਿੱਥੇ ਤੁਹਾਡੇ 'ਤੇ ਦੋਸ਼ ਵੀ ਲਗਾਏ ਜਾ ਰਹੇ ਨੇ, ਜਿਵੇਂ ਕਿ ਇੱਕ ਨੌਕਰੀਆਂ ਦੀ ਗੱਲ ਕਰੇ ਆ, ਇਹ ਵੀ ਚੱਲ ਰਿਹਾ ਕਿ ਸੀ ਐਮ ਭਗਵੰਤ ਸਿੰਘ ਮਾਨ ਵੱਲੋਂ ਆਪਣੇ ਸਹੁਰੇ ਪਰਿਵਾਰ ਵੱਲ ਪਿੰਡ ਦੇ ਨੌਕਰੀਆਂ ਜ਼ਿਆਦਾ ਦਿੱਤੀਆਂ ਨੇ, ਪੰਜਾਬ ਦੇ ਲੋਕਾਂ ਨਾਲ ਪੱਖਪਾਤ ਕੀਤਾ ਹੈ।
ਦੇਖੋ, ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਭੱਟ ਸਾਹਿਬ ਪੰਜਾਬ ਦੇ ਵਿੱਚ ਦਿੱਤੀਆਂ ਨੇ ਸਾਡੀ ਸਰਕਾਰ ਨੇ। ਸੀ ਐਮ ਸਾਹਿਬ ਲੰਬਾ ਸਮਾਂ ਤੁਹਾਨੂੰ ਵੀ ਦੇਖਦਿਆਂ ਹੋਏਗਾ ਤੇ ਜਨਤਾ ਵੀ ਦੇਖ ਰਹੀ ਹੈ ਕਿ ਕਿੰਨੀ ਸਰਕਾਰਾਂ ਆਈਆਂ ਨੇ, ਕਦੇ ਕਿਸੇ ਨੂੰ ਬਿਨਾਂ ਸਿਫਾਰਿਸ਼ ਤੋਂ ਬਦਲੀ ਨਹੀਂ ਹੁੰਦੀ। ਤੇ ਨੌਕਰੀ ਦੇਣੀ ਤਾਂ ਦੂਰ ਦੀ ਗੱਲ ਰਹੀ, ਨੌਕਰੀਆਂ ਦਿੱਤੀਆਂ ਹੀ ਨਹੀਂ। ਤਰਤਾਲੀ ਹਜ਼ਾਰ ਨੌਕਰੀ ਅਸੀਂ ਦਿੱਤੀ ਹੈ। ਅਕਾਲੀ ਜਿਹੜੇ ਦੋਸ਼ ਲਾ ਰਹੇ ਨੇ ਜਾਂ ਕਾਂਗਰਸੀ ਦੋਸ਼ ਲਾ ਰਹੇ ਨੇ, ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਫੇਰਨਾ ਚਾਹੀਦਾ। ਉਹ ਇਹ ਸੋਚਣ ਕਿ ਉਹਨਾਂ ਨੇ ਤਰਤਾਲੀ ਸੌ ਨੌਕਰੀਆਂ ਵੀ ਦਿੱਤੀਆਂ ਨੇ।
ਅੱਜ ਹਾਲਾਤ ਇਹ ਹੋ ਗਏ ਕਿ ਪੰਜਾਬ ਦੇ ਲਗਭਗ ਤੇਰਾਂ ਹਜ਼ਾਰ ਤੋਂ ਵੱਧ ਪਿੰਡ ਨੇ, ਹਰੇਕ ਪਿੰਡ ਦੇ ਵਿੱਚ ਇੱਕ, ਦੋ ਜਾਂ ਚਾਰ ਚਾਰ ਵੀ ਇੱਕ ਪਿੰਡ ਦੇ ਵਿੱਚ ਐਸੇ ਆਏ ਨੇ, ਨੌਕਰੀ ਤੇ ਲੱਗੇ ਹੈ। ਤੇ ਅਸੀਂ ਕਿਵੇਂ ਕਹਿ ਦਈਏ ਕਿ ਨੌਕਰੀ ਨਹੀਂ ਮਿਲੀ? ਸ਼ਹਿਰਾਂ ਦੇ ਵਿੱਚ ਤਕਰੀਬਨ ਤਕਰੀਬਨ ਵਾਰਡਾਂ ਦੇ ਵਿੱਚ ਸਾਰਿਆਂ 'ਚ ਮਿਲੀਆਂ। ਔਰ ਇਸ ਗੱਲ ਦਾ ਮੈਂ ਦਾਅਵਾ ਕਰਦਾ, ਮੁੱਖ ਮੰਤਰੀ ਪੰਜਾਬ ਨੇ ਵੀ ਸਪਸ਼ਟ ਕੀਤਾ ਕਿ ਬਿਨਾਂ ਸਿਫਾਰਿਸ਼ ਦਿਓ, ਬਿਨਾਂ ਕਿਸੇ ਪੈਸੇ ਦਿਓ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ ਨੇ, ਇੱਕ ਵੀ ਜਗ੍ਹਾ ਤੇ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ, ਸੰਤਰੀ, ਕਿਸੇ ਵਰਕਰ, ਕਿਸੇ ਲੀਡਰ ਦੀ ਜਾਂ ਕਿਸੇ ਅਫਸਰ ਦੀ ਕੋਈ ਸਿਫਾਰਿਸ਼ ਨਹੀਂ ਚੱਲੀ। ਬਿਲਕੁਲ ਓਨਲੀ ਮੈਰਿਟ ਦੇ ਆਧਾਰ ਤੇ ਸਾਰੀਆਂ ਨੌਕਰੀਆਂ ਦਿੱਤੀਆਂ ਨੇ।
ਮੈਰਿਟ ਦੀ ਗੱਲ ਕਰਦੇ, ਤੁਸੀਂ ਕਿਹਾ ਕਿ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ, ਪਰ ਅੱਜ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਭ੍ਰਿਸ਼ਟਾਚਾਰ ਵਧਿਆ। ਜੇਕਰ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਉਹਨੂੰ ਜੇਲ੍ਹ 'ਚ ਬੰਦ ਕਰਿਆ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਇਹ ਕੇਂਦਰੀ ਜਿਹੜੀ ਏਜੰਸੀਆਂ ਨੇ ਉਹ ਬੀਜੇਪੀ ਦੇ ਅੰਡਰ ਕੰਮ ਕਰ ਰਹੀਆਂ ਨੇ, ਨਾ ਕਿ ਉਹ ਭਾਰਤ ਸਰਕਾਰ ਦੇ ਅੰਡਰ ਕੰਮ ਕਰ ਰਹੀਆਂ ਨੇ। ਉਹ ਬੀਜੇਪੀ ਵੱਲੋਂ ਜੋ ਹਦਾਇਤਾਂ ਮਿਲਦੀਆਂ ਨੇ, ਜਿਸ ਲੀਡਰ ਨੂੰ ਅਰੈਸਟ ਕਰਨ ਦੀ ਹਦਾਇਤ ਮਿਲਦੀ ਹੈ, ਜਿਸ ਲੀਡਰ ਨੂੰ ਗ੍ਰਿਫਤਾਰ ਕਰਨ ਦੀ ਹਦਾਇਤ ਮਿਲਦੀ ਹੈ, ਜਿਸ ਲੀਡਰ ਤੇ ਛਾਪਾ ਮਾਰਨ ਦੀ ਹਦਾਇਤ ਮਿਲਦੀ ਹੈ। ਦੇਖੋ ਤੁਸੀਂ, ਇਲੈਕਟੋਰਲ ਬੌਂਡ ਦਾ ਕਿੱਡਾ ਵੱਡਾ ਘਪਲਾ ਆਇਆ, ਤੁਸੀਂ ਉਦੋਂ ਨੋਟ ਕੀਤਾ ਕਿ ਉਸੇ ਦਿਨ ਇਲੈਕਸ਼ਨ ਕਮਿਸ਼ਨ ਨੂੰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਸੀ ਕਿ ਉਹ ਜਾਰੀ ਕਰੋ, ਤੇ ਇਹਨਾਂ ਨੇ ਮੰਗਿਆ ਸੀ ਕਿ ਸਾਨੂੰ ਜੂਨ ਤੱਕ ਦਾ ਟਾਈਮ ਦੇ ਦਿਓ, ਜੁਲਾਈ ਤੱਕ ਦਾ ਟਾਈਮ ਦੇ ਦਿਓ, ਅਸੀਂ ਉਦੋਂ ਤੱਕ ਦਿਆਂਗੇ। ਜਦੋਂ ਫਿਰ ਸੁਪਰੀਮ ਕੋਰਟ ਨੇ ਸਖਤੀ ਕੀਤੀ, ਚਾਰ ਦਿਨਾਂ ਦੇ ਵਿੱਚ ਸਾਰਾ ਡਾਟਾ ਜਿਹੜਾ ਸੀ ਉਹ ਦੱਸਿਆ ਤੇ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ, ਜਿਨ੍ਹਾਂ ਨੇ ਆਪਣੇ ਪੋਰਟਲ ਤੇ ਪਾਇਆ ਤੇ ਲੋਕਾਂ ਨੇ ਉਹਨੂੰ ਸਮਝਿਆ। ਉਹ ਜਿਹੜਾ ਇਲੈਕਟੋਰਲ ਬੌਂਡ ਸੀ, ਇਹਨਾਂ ਨੇ ਕਾਹਲੀ ਇਸ ਗੱਲ ਤੋਂ ਕੀਤੀ ਕਿ ਉਹ ਉਹਨੂੰ ਦੱਬਣ ਵਾਸਤੇ, ਉਹ ਖਬਰ ਲੋਕਾਂ ਤੱਕ ਨਾ ਜਾਵੇ, ਉੱਥੇ ਵੱਡੀ ਖਬਰ ਬਣਾਉਣ ਵਾਸਤੇ ਉਸੇ ਦਿਨ ਵਿਸ਼ੇਸ਼ ਤੌਰ ਤੇ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ। ਦੂਜੀ ਗੱਲ, ਤੁਸੀਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੀ ਗੱਲ ਕਰਦੇ ਹੋ। ਕੇਜਰੀਵਾਲ ਇੱਕ ਸਿੰਪਲ ਤੇ ਸਧਾਰਨ ਅਫਸਰ ਨੇ ਰਹੇ ਨੇ, ਉਹ ਤੋਂ ਬਾਅਦ ਸਧਾਰਨ ਮੁੱਖ ਮੰਤਰੀ ਨੇ। ਬਿਲਕੁਲ ਕਿਸੇ ਵੀ ਤਰ੍ਹਾਂ ਦੇ ਉਹਨਾਂ ਦੇ ਉੱਤੇ ਕੋਈ ਵੀ ਤਰ੍ਹਾਂ ਦਾ ਕੋਈ ਦੋਸ਼ ਨਹੀਂ ਅੱਜ ਤੱਕ ਲੱਗਿਆ ਔਰ ਕੋਈ ਬੰਦਾ ਸਾਬਤ ਨਹੀਂ ਕਰ ਸਕਿਆ ਕਿ ਉਹਨਾਂ ਨੇ ਕਿਸੇ ਤੋਂ ਕੋਈ ਕਰਪਸ਼ਨ ਕਰਕੇ ਪੈਸਾ ਲਿਆ ਹੋਵੇ। ਜਿਹੜਾ ਸ਼ਰਾਬ ਘੋਟਾਲਾ ਇਹ ਕਹਿ ਰਹੇ ਨੇ, ਮਾਨਯੋਗ ਸਾਡੇ ਸੰਜੇ ਸਿੰਘ ਜੀ ਦੀ ਜ਼ਮਾਨਤ ਹੋਈ ਆ, ਮੈਂਬਰ ਪਾਰਲੀਮੈਂਟ ਨੇ, ਉਹ ਸੁਪਰੀਮ ਕੋਰਟ ਨੇ ਇਹਨਾਂ ਦੇ ਗਲ ਦੇ ਵਿੱਚ ਭਿਉਂ ਭਿਉਂ ਕੇ ਇਹਨਾਂ ਦੇ ਜੁੱਤੀਆਂ ਮਾਰੀਆਂ ਨੇ ਕਿ ਤੁਸੀਂ ਇਹ ਕੀਤਾ ਕੀ, ਜੇ ਤੁਹਾਡੇ ਕੋਲ ਸਬੂਤ ਕੋਈ ਨਹੀਂ, ਫਿਰ ਅਸੀਂ ਕਿੰਨਾ ਕੁ ਚਿਰ ਬੰਦੇ ਨੂੰ ਅਸੀਂ ਅੰਦਰ ਰੱਖਣਾ ਚਾਹੁੰਦੇ ਹਾਂ। ਫਿਰ ਇਹਨਾਂ ਨੂੰ ਉਹ ਉਹਦਾ ਵਿਰੋਧ ਜਿਹੜਾ ਕਰਦੇ ਸੀ ਜ਼ਮਾਨਤ ਦਾ, ਉਹਦੇ ਵਿੱਚ ਮਾਤ ਖਾਣੀ ਪਈ। ਇਸੇ ਤਰ੍ਹਾਂ ਕੇਜਰੀਵਾਲ ਜੀ ਦੇ ਵਾਸਤੇ ਵੀ ਇਹਨਾਂ ਨੂੰ ਸਮਾਂ ਜ਼ਰੂਰ ਲੱਗਦਾ, ਕਿਉਂਕਿ ਇਹ ਪ੍ਰੋਸੈਸ ਹੈ, ਹੇਠਲੀ ਅਦਾਲਤ, ਉੱਪਰਲੀ ਅਦਾਲਤ, ਉਹ ਤੋਂ ਉੱਪਰਲੀ, ਉਹ ਤੋਂ ਬਾਅਦ ਸੁਪਰੀਮ ਕੋਰਟ ਮਾਨਯੋਗ ਜਿਹੜੇ ਆ ਉੱਥੇ ਜਾਣਾ। ਇਹ ਪ੍ਰੋਸੈਸ ਦੇ ਥਰੂ ਜਦੋਂ ਉੱਥੇ ਪਹੁੰਚਣਗੇ ਤੇ ਮਾਨਯੋਗ ਸੀਐਮ ਸਾਹਿਬ ਕਲੀਨ ਚਿੱਟ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਮਿਲੇਗੀ, ਕਿਉਂਕਿ ਸਬੂਤ ਹੀ ਕੋਈ ਨਹੀਂ। ਕੇਂਦਰ ਦੀ ਸਰਕਾਰ ਜਿਹੜੀ ਹੈ, ਮੋਦੀ ਸਾਹਿਬ ਨੇ ਦੇਸ਼ ਦੇ ਵਿੱਚ ਅੱਜ ਤੱਕ, ਸਾਡੇ ਵੀ ਉਮਰ ਕਾਫੀ ਹੋ ਗਈ, ਲੇਕਿਨ ਤੁਸੀਂ ਵੀ ਦੇਖਿਆ ਹੋਊਗਾ ਕਿ ਕੋਈ ਵੀ ਪ੍ਰਧਾਨ ਮੰਤਰੀ ਸ਼ਰੇਆਮ ਚਿੱਟਾ ਝੂਠ ਬੋਲਦਾ ਮੈਂ ਕਦੇ ਨਹੀਂ ਦੇਖਿਆ। ਲੇਕਿਨ ਸੱਤਾ ਦੇ ਵਾਸਤੇ, ਅੱਜ ਕੁਰਸੀ ਦੇ ਵਾਸਤੇ, ਅੱਜ ਘਬਰਾਹਟ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਝੂਠ ਬੋਲ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਰਹੇ ਨੇ। ਇੰਡੀਆ ਗੱਠਜੋੜ ਹੈ ਸਾਡਾ, ਔਰ ਉਹ ਇੰਡੀਆ ਗੱਠਜੋੜ ਨੂੰ ਬਦਨਾਮ ਕਰਨ ਦੇ ਵਾਸਤੇ ਦੇਖੋ ਕਿੰਨਾ ਘਬਰਾ ਗਏ ਕਿ ਇੰਡੀਆ ਗੱਠਜੋੜ ਦੇ ਜਿਹੜੇ ਅਲਾਇੰਸ ਨੇ, ਕਾਂਗਰਸ ਪਾਰਟੀ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ, ਉਸ ਮੈਨੀਫੈਸਟੋ ਤੋਂ ਇੰਨਾ ਘਬਰਾ ਗਏ ਮੋਦੀ ਸਾਹਿਬ ਕਿ ਉਹ ਲੋਕਾਂ ਦੇ ਬਾਜਰੇ ਤੱਕ ਫੋਲਣ ਲੱਗ ਗਏ, ਮੰਗਲ ਸੂਤਰ ਦੀਆਂ ਗੱਲਾਂ ਕਰਨ ਲੱਗ ਗਏ। ਉਹ ਤੁਸੀਂ ਦੇਖੋ, ਇੱਕ ਪ੍ਰਧਾਨ ਮੰਤਰੀ ਮੱਝਾਂ ਤੱਕ ਦੀ ਗੱਲ ਕਰਨ ਲੱਗ ਗਿਆ ਕਿ ਜੇ ਤੁਹਾਡੇ ਕੋਲ ਦੋ ਮੱਝਾਂ, ਇੱਕ ਮੱਝ ਕਾਂਗਰਸ ਦੀ ਸਰਕਾਰ ਆਈ ਤਾਂ ਖੋਲ ਕੇ ਲੈ ਜਾਣਗੇ ਇੰਡੀਆ ਅਲਾਇੰਸ ਵਾਲੇ। ਇਹ ਗੱਲਾਂ ਪ੍ਰਧਾਨ ਮੰਤਰੀ ਦੇ ਲੈਵਲ ਦੀਆਂ ਨਹੀਂ ਸੀ। ਇੱਥੋਂ ਪਤਾ ਲੱਗਦਾ, ਦੇਖੋ ਤੁਸੀਂ, ਇੱਕ ਗੱਲ ਤੁਹਾਨੂੰ ਮੰਨਣੀ ਪਏਗੀ ਕਿ ਪ੍ਰਧਾਨ ਮੰਤਰੀ ਹਰੇਕ ਸਟੇਜ ਦੇ ਉੱਤੇ ਰਾਹੁਲ ਗਾਂਧੀ, ਉਹਨਾਂ ਦੇ ਪਰਿਵਾਰ, ਇੰਡੀਆ ਗੱਠਜੋੜ ਦੇ ਲੀਡਰਾਂ ਦੀ, ਕੇਜਰੀਵਾਲ ਜੀ ਦੀ, ਉਹਨਾਂ ਦੇ ਖਿਲਾਫ ਬੋਲਦੇ ਨੇ। ਕਿਉਂ ਬੋਲਦੇ ਨੇ? ਪ੍ਰਧਾਨ ਮੰਤਰੀ ਨੂੰ ਕਿਸੇ ਦੇ ਖਿਲਾਫ ਬੋਲਣ ਦੀ ਲੋੜ ਹੀ ਨਹੀਂ, ਉਹਨਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸਣ ਦੀ ਲੋੜ ਹੈ ਕਿ ਅਸੀਂ ਦਸਾਂ ਸਾਲਾਂ 'ਚ ਕੀ ਕੀਤਾ। ਲੇਕਿਨ ਉਹ ਪ੍ਰਾਪਤੀ ਇੱਕ ਵੀ ਨਹੀਂ ਦੱਸ ਪਾ ਰਹੇ, ਤੇ ਉਹ ਲੋਕਾਂ ਦੇ ਵਾਸਤੇ ਕੋਈ ਕੰਮ ਉਹਨਾਂ ਨੇ ਕੀਤਾ ਹੋਵੇ ਤਾਂ ਉਹ ਦੱਸ ਪਾਉਣ। ਉਹ ਸਿਰਫ ਕੇਜਰੀਵਾਲ ਜੀ ਦੀ ਮਿੱਟੀ ਕੁੱਟ ਰਹੇ ਨੇ, ਉਹ ਰਾਹੁਲ ਗਾਂਧੀ ਦੀ ਮਿੱਟੀ ਕੁੱਟ ਰਹੇ ਨੇ, ਉਹ ਪ੍ਰਿਯੰਕਾ ਗਾਂਧੀ ਦੇ ਖਿਲਾਫ ਬੋਲ ਰਹੇ ਨੇ, ਉਹ ਸੋਨੀਆ ਗਾਂਧੀ ਦੇ ਖਿਲਾਫ ਬੋਲ ਰਹੇ ਨੇ, ਉਹ ਖੜਗੇ ਜੀ ਦੇ ਖਿਲਾਫ ਬੋਲ ਰਹੇ ਨੇ, ਉਹ ਮਮਤਾ ਬੈਨਰਜੀ ਦੇ ਖਿਲਾਫ ਬੋਲ ਰਹੇ ਨੇ, ਉਹ ਇੰਡੀਆ ਅਲਾਇੰਸ ਦੇ ਲੀਡਰਾਂ ਦੇ ਖਿਲਾਫ ਬੋਲ ਰਹੇ ਨੇ। ਲੇਕਿਨ ਉਹ ਕਿਤੇ ਵੀ ਇਹ ਨਹੀਂ ਦੱਸ ਰਹੇ ਕਿ ਅਸੀਂ ਲੋਕਾਂ ਵਾਸਤੇ ਦਸਾਂ ਸਾਲਾਂ 'ਚ ਕੀ ਕੀਤਾ। ਦੇਸ਼ ਦਾ ਬੇੜਾ ਡੋਬ ਕੇ ਰੱਖ ਦਿੱਤਾ ਇਸ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਦੇ ਨਾਲ ਅਲਾਇੰਸ ਜਿਹੜੇ ਐਨਡੀਏ ਦੇ ਵਿੱਚ ਨੇ, ਸਾਰਿਆਂ ਨੇ ਦੇਸ਼ ਨੂੰ ਪੂਰੇ ਨੂੰ ਲੁੱਟਿਆ। ਦੇਖੋ ਤੁਸੀਂ, ਜ਼ੁਲਮ ਸਿਤਮ ਹੈ ਸਾਈਂ ਦਾ ਕਿ ਸਾਰੇ ਦੇਸ਼ ਦੇ ਵਿੱਚ ਕੱਲੀ ਇੱਕ ਭਾਜਪਾ ਜਿਹੜੀ ਕੋਈ ਬੇਈਮਾਨੀ ਨਹੀਂ ਕਰਦੀ, ਸਿਰਫ ਤੇ ਸਿਰਫ ਆਪੋਜੀਸ਼ਨ ਦੇ ਲੀਡਰਾਂ ਦੇ ਉੱਤੇ ਜਿੱਥੇ ਸਰਕਾਰਾਂ ਨੇ ਉਹਨਾਂ ਤੇ ਈਡੀ ਦੇ ਛਾਪੇ ਪੈ ਰਹੇ ਨੇ। ਕੀ ਇੰਨੀ ਇਮਾਨਦਾਰੀ ਨਾਲ ਚੱਲ ਰਿਹਾ ਹੈ ਬੀਜੇਪੀ ਪਾਰਟੀ ਦਾ ਅਲਾਇੰਸ? ਕੀ ਬਿਲਕੁਲ ਇਮਾਨਦਾਰੀ ਕਰ ਰਹੇ ਨੇ? ਟੋਟਲ ਦੇਸ਼ ਦੇ ਵਿੱਚ ਸਭ ਤੋਂ ਵੱਡੀ ਲੁੱਟ ਕਸੁੱਟ ਦਾ ਸਾਧਨ ਜਿਹੜਾ ਬਣਾਇਆ, ਦੇਸ਼ ਦੇ ਵਿੱਚ ਵੇਚਿਆ, ਉਹ ਸਾਰਾ ਕੁਛ ਜੋ ਹੈ ਨਰਿੰਦਰ ਮੋਦੀ ਦੀ ਸਰਕਾਰ ਨੇ ਵੇਚ ਦਿੱਤਾ। ਦੇਖੋ, ਸਾਡੀਆਂ ਏਅਰਲਾਈਨ ਵੇਚ ਦਿੱਤੀਆਂ, ਸਾਡੀ ਬੇਲ ਜਿਹੜੀ ਸੀ ਉਹ ਵੇਚਤੀ, ਭੇਲ ਵੇਚਤੀ, ਸਾਰਾ ਕੁਛ ਵੇਚ ਦਿੱਤਾ, ਬੰਦਰਗਾਹਾਂ ਵੇਚ ਦਿੱਤੀਆਂ, ਕੋਈ ਵੀ ਛੱਡਿਆ ਨਹੀਂ। ਰਹਿੰਦੀ ਖੂੰਹਦੀ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ, ਦੋ ਸਾਲ ਦਾ ਮੋਰਚਾ ਲੱਗਿਆ ਰਿਹਾ, ਲੰਬਿਆ ਸਮਾਂ ਸ਼ੰਭੂ ਬਾਰਡਰ ਤੇ ਦੂਜੇ ਬਾਰਡਰਾਂ ਦੇ ਕਿਸਾਨ ਬੈਠੇ ਰਹੇ। ਔਰ ਇਸ ਸਰਕਾਰ ਦੇ ਮੁਕਰਨ ਦੀ ਗੱਲ ਦੇਖੋ, ਕਿਸਾਨਾਂ ਦੇ ਲਗਭਗ ਸੱਤ ਸੌ ਅੱਠ ਸੌ ਲੋਕਾਂ ਦੀਆਂ ਮੌਤਾਂ ਹੋਈਆਂ, ਔਰ ਉਹ ਮੌਤਾਂ ਹੋਣ ਤੋਂ ਬਾਅਦ ਇਹ ਸਰਕਾਰ ਉਦੋਂ ਪ੍ਰਧਾਨ ਮੰਤਰੀ ਨੇ ਖੁਦ ਟੀਵੀ ਦੇ ਉੱਤੇ, ਚੈਨਲਾਂ ਦੇ ਉੱਤੇ ਸਾਰੇ ਦੇਸ਼ ਤੋਂ ਮਾਫੀ ਮੰਗੀ, ਤੇ ਉਹ ਸਾਰਾ ਅੰਦੋਲਨ ਜਿਹੜਾ ਕਿਸਾਨਾਂ ਨੇ ਵਾਪਸ ਲਿਆ ਪ੍ਰਧਾਨ ਮੰਤਰੀ ਦੀ ਮਾਫੀ ਮੰਗਣ ਤੋਂ ਬਾਅਦ।
ਤੇ ਉਹਨੂੰ ਲਾਗੂ ਨਹੀਂ ਕੀਤਾ ਜੋ ਸਮਝੌਤਾ ਮੰਨਿਆ ਸੀ। ਅੱਜ ਕਿਸਾਨ ਫੇਰ ਜਿਹੜੇ ਨੇ ਵਿਚਾਰੇ ਬੈਠੇ ਨੇ, ਕੋਈ ਰੇਲਵੇ ਲਾਈਨਾਂ ਰੋਕੀ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਰਸਤੇ ਰੋਕੀ ਬੈਠਾ। ਲੇਕਿਨ ਇਸ ਦੇਸ਼ ਦੇ ਵਿੱਚ ਘਬਰਾਹਟ ਦੇ ਵਿੱਚ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਜੇ ਉਹਨਾਂ ਨੂੰ ਚਾਰ ਸੌ ਪਾਰ ਦੀ ਆਸ ਪੂਰੀ ਹੁੰਦੀ ਤਾਂ ਇੰਨੀ ਘਬਰਾਹਟ ਨਾ ਬੋਲਦੀ, ਇੰਨੀ ਘਬਰਾਹਟ ਦੇ ਵਿੱਚ ਨਾ ਰਹਿੰਦੇ। ਅੱਜ ਜੋ ਚਾਰ ਸੌ ਦਾ ਨਾਅਰਾ ਦੇ ਰਹੇ ਨੇ, ਇਹਦਾ ਮਤਲਬ ਹੈ ਚਾਰ ਸੌ ਆਉਂਦੀਆਂ ਨਹੀਂ, ਉਹਨਾਂ ਕੋਲੇ ਸਰਕਾਰ ਬਣਾਉਣ ਜੋਗੀ ਮੈਜੋਰਟੀ ਵੀ ਨਹੀਂ ਆਉਂਦੀ। ਭੱਟ ਸਾਹਿਬ, ਮੈਂ ਜੋ ਤੁਹਾਨੂੰ ਦੱਸ ਰਿਹਾ, ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਲੋਕਾਂ ਦੇ ਵਾਸਤੇ ਕੰਮ ਕੀਤੇ ਨੇ। ਬਿਜਲੀ ਅਸੀਂ ਫ੍ਰੀ ਦੇ ਰਹੇ ਹਾਂ, ਨੱਬੇ ਪਰਸੈਂਟ ਦੇ ਕਰੀਬ ਲੋਕ ਨੇ ਜਿਨ੍ਹਾਂ ਦਾ ਜ਼ੀਰੋ ਬਿੱਲ ਆਉਂਦਾ। ਅੱਜ ਤੱਕ ਮੈਂ ਦਾਅਵਾ ਕਰਦਾ, ਅਕਾਲੀ ਦਲ, ਕਾਂਗਰਸ, ਉਹ ਕਹਿੰਦੇ ਜੀ ਅਸੀਂ ਵੀ ਇਹ ਤਾਂ ਬਿਜਲੀ ਪਹਿਲਾਂ ਹੀ ਫ੍ਰੀ ਦਿੱਤੀ ਹੋਈ ਸੀ। ਇਹ ਤੁਸੀਂ ਸਵਾਲ ਮੈਨੂੰ ਲੱਗਦਾ ਕਰੋਗੇ, ਲੇਕਿਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਉਹਨਾਂ ਨੇ ਜੋ ਬਿਜਲੀ ਫ੍ਰੀ ਕੀਤੀ ਸੀ ਉਹ ਸਿਰਫ ਪਛੜੇ ਲੋਕਾਂ ਦੇ, ਕੁਝ ਲੋਕਾਂ ਦੇ, ਬੈਕਵਰਡ ਜਾਤੀਆਂ ਦੇ, ਪਛੜੀਆਂ ਜਾਤੀਆਂ ਦੇ ਲੋਕਾਂ ਨੂੰ ਦੋ ਸੌ ਯੂਨਿਟ ਮਾਫ ਕੀਤੀ ਸੀ। ਲੇਕਿਨ ਸਾਡੀ ਸਰਕਾਰ ਨੇ, ਪਹਿਲੀ ਸਰਕਾਰ ਹੈ ਜਿਹਨੇ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵੀ ਬਿਜਲੀ ਮਾਫ ਕੀਤੀ ਹੈ। ਭੱਟ ਸਾਹਿਬ, ਜਾਂ ਤੁਸੀਂ ਦੱਸ ਦਿਓ ਕਦੇ ਜਨਰਲ ਕੈਟਾਗਰੀ ਦੀ ਕਿਸੇ ਨੇ ਮਾਫ ਕੀਤੀ ਹੋਵੇ। ਅਸੀਂ ਐਸਸੀ ਕੈਟਾਗਰੀ ਨੂੰ ਵੀ ਮਾਫ ਕੀਤੀ ਹੈ ਔਰ ਉਹ ਵਧਾ ਕੇ ਦੋ ਸੌ ਤੋਂ ਬਾਅਦ ਅਸੀਂ ਛੇ ਸੌ ਯੂਨਿਟ ਕੀਤੀ ਹੈ। ਇਹਨਾਂ ਦੀ ਇੱਕ ਬਿੱਲ ਦੇ ਵਿੱਚ ਦੋ ਸੌ ਯੂਨਿਟਾਂ ਤੱਕ ਸੀ, ਅਸੀਂ ਛੇ ਸੌ ਯੂਨਿਟਾਂ ਤੱਕ ਰੱਖੀ ਹੈ, ਜਿਹਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕ ਜਿਹੜੇ ਆ ਉਹ ਪੰਜਾਬ ਦੀ ਵਸੋਂ ਆਈ ਹੈ ਔਰ ਉਸੇ ਸਹੂਲਤਾਂ ਨੂੰ ਦੇਖਦੇ ਹੋਏ ਲੋਕ ਸਾਡੇ ਨਾਲ ਖੁਸ਼ ਨੇ। ਹਸਪਤਾਲਾਂ ਦੇ ਵਿੱਚ ਪੋਜੀਸ਼ਨ ਅੱਜ ਉਹ ਹੈ, ਦੇਖੋ ਜਾ ਕੇ ਇੱਕ ਵੀ ਗੋਲੀ ਤੁਹਾਨੂੰ ਬਾਹਰੋਂ ਨਹੀਂ ਲੈਣੀ ਪੈਂਦੀ।
ਫਤਿਹਗੜ੍ਹ ਸਾਹਿਬ ਨੂੰ ਰੈਫਰ ਹਸਪਤਾਲ ਕਿਹਾ ਜਾ ਰਿਹਾ, ਤੁਸੀਂ ਕਹਿੰਦੇ ਗੋਲੀ ਨਹੀਂ ਮਿਲਦੀ ਹੈ।
ਇਹ ਤਾਂ ਦੇਖੋ ਝੂਠ ਜਿਹੜਾ ਹੈ ਉਹ ਕਿਤੇ ਬੋਲੋ, ਉਹ ਕੋਈ ਵੀ ਬੋਲ ਸਕਦਾ ਹੈ। ਫਤਿਹਗੜ੍ਹ ਸਾਹਿਬ ਕੋਈ ਇੱਕ ਵੀ ਦੱਸੇ ਕਿ ਕਿਸੇ ਇੱਕ ਗੋਲੀ ਵੀ ਬਾਹਰੋਂ, ਦੇਖੋ ਤੁਸੀਂ ਉੱਥੇ ਕੈਮਿਸਟ ਜਿਹੜੇ ਬਾਹਰ ਸੀ ਜਾਂ ਹੋਰ ਬੈਠੇ ਸੀ, ਉਹ ਸਾਰਿਆਂ ਦੀ ਮਿਲੀ ਭੁਗਤ ਕਰਕੇ ਡਾਕਟਰ ਜਾਂ ਲੀਡਰ ਪਿਛਲੇ ਵੀ ਰਹੇ ਨੇ, ਇੱਥੇ ਇਸ ਇਲਾਕੇ ਦੇ ਵਿੱਚੋਂ ਰਹੇ ਨੇ, ਕਾਂਗਰਸ ਪਾਰਟੀ ਦਾ ਐਮ ਐਲ ਏ ਵੀ ਰਿਹਾ, ਅਕਾਲੀ ਦਲ ਦਾ ਐਮ ਐਲ ਏ ਵੀ ਰਿਹਾ, ਸਾਰੇ ਰਹੇ ਨੇ। ਸਭ ਨੇ ਲੋਕਾਂ ਨੂੰ ਲੁੱਟਿਆ ਔਰ ਸਾਰਿਆਂ ਨੇ ਇਸ ਹਸਪੀਟਲ ਦੇ ਵਾਸਤੇ ਕੋਈ ਕੰਮ ਨਹੀਂ ਕੀਤਾ। ਅੱਜ ਸਾਡੀ ਸਰਕਾਰ ਜਿਹੜੀ ਹੈ ਬਿਲਕੁਲ ਇਮਾਨਦਾਰੀ ਨਾਲ ਕੰਮ ਕਰਕੇ ਇਸ ਹਸਪੀਟਲ ਦੇ ਵਿੱਚ ਆਈ ਸੀ ਯੂ ਵੀ ਬਣਾਉਣ ਜਾ ਰਹੇ ਹਾਂ ਅਸੀਂ। ਥੋੜ੍ਹੇ ਸਮੇਂ ਦੇ ਵਿੱਚ ਆਈ ਸੀ you unit ਚਾਲੂ ਹੋ ਜਾਏਗਾ। ਦਵਾਈਆਂ ਅਸੀਂ ਉੱਥੋਂ ਦਿੰਦੇ ਹਾਂ, ਐਕਸਰੇ ਫ੍ਰੀ ਕਰਦੇ ਹਾਂ, ਸਾਰੇ ਟੈਸਟ ਜਿਹੜੇ ਆ ਉਹ ਫ੍ਰੀ ਕਰਦੇ ਹਾਂ ਅਤੇ ਆਮ ਜਨਰਲ ਲੋਕਾਂ ਨੇ ਜਿਹੜੇ ਟੈਸਟ ਉੱਥੇ ਕਰਵਾਉਣੇ ਨੇ ਉਹ ਬਾਜ਼ਾਰ ਨਾਲੋਂ ਚੌਥੇ ਹਿੱਸੇ 'ਤੇ ਜਿਹੜੀ ਲੈਬ ਨੂੰ ਅਸੀਂ ਉਹ ਠੇਕਾ ਦਿੱਤਾ ਹੈ, ਜਿੱਥੇ ਬਾਜ਼ਾਰ 'ਤੇ ਹਜ਼ਾਰ ਰੁਪਈਏ ਦਾ, ਉੱਥੇ ਦੋ ਸੌ ਰੁਪਈਏ ਦਾ।
ਢਿੱਲੋਂ ਸਾਹਿਬ, ਗੱਲ ਕਰਦੇ ਹਾਂ ਆਪਾਂ, ਇੰਡੀਆ ਲੈਵਲ 'ਤੇ ਗੱਠਜੋੜ ਹੋਇਆ ਕਾਂਗਰਸ ਦਾ, ਤੁਸੀਂ ਉੱਥੇ ਪ੍ਰਚਾਰ ਕਰ ਰਹੇ ਹੋ, ਇੱਥੇ ਕਾਂਗਰਸ ਦੇ ਵਿਰੋਧ ਵਿੱਚੋਂ ਕਾਰਨ ਕੀ ਆ? ਪਹਿਲਾਂ ਤੁਸੀਂ ਜਦੋਂ ਤੁਹਾਡੀ ਸਰਕਾਰ ਬਣੀ ਸੀ ਉਦੋਂ ਤੁਸੀਂ ਕਿਹਾ ਸੀ ਕਿ ਜਿਹੜੇ ਕਿ ਰਵਾਇਤੀ ਪਾਰਟੀਆਂ ਨੇ, ਚਾਹੇ ਕਾਂਗਰਸ ਹੈ, ਅਕਾਲੀ, ਚਾਹੇ ਅਦਰ ਬੀਜੇਪੀ, ਇਹ ਭ੍ਰਿਸ਼ਟਾਚਾਰੀ ਨੇ, ਇਹਨਾਂ ਨਾਲ ਕੋਈ ਸਾਂਝ ਨਹੀਂ ਰੱਖੀ ਜਾਊਗੀ, ਪਰ ਅੱਜ ਸਾਂਝ ਰੱਖਣ ਦੀ ਕੀ ਲੋੜ?
ਅੱਜ ਦੇਖੋ, ਬੀਜੇਪੀ ਨੂੰ ਜਿਹੜੀ ਬੰਨ੍ਹ ਲਾਉਣ ਵਾਸਤੇ, ਬੀਜੇਪੀ ਦਾ ਭ੍ਰਿਸ਼ਟਾਚਾਰ, ਬੀਜੇਪੀ ਦੀ ਦੇਸ਼ ਦੇ ਵਿੱਚ ਏਜੰਸੀਆਂ ਨੂੰ ਵਰਤ ਕੇ ਲੁੱਟ ਖਸੁੱਟ, ਪਾਰਟੀਆਂ ਦੇ ਆਗੂਆਂ ਨੂੰ ਡਰਾਉਣਾ, ਉਸ ਨੂੰ ਰੋਕਣ ਦੇ ਵਾਸਤੇ ਇੰਡੀਆ ਅਲਾਇੰਸ ਬਣਿਆ। ਜਿਹੜਾ ਇੰਡੀਆ ਅਲਾਇੰਸ ਬਣਾਇਆ, ਅਸੀਂ ਉਹਦੇ ਹਿੱਸੇਦਾਰ ਹਾਂ। ਅਸੀਂ ਜਿਹੜਾ ਪ੍ਰਚਾਰ ਤੁਸੀਂ ਕਹਿੰਦੇ ਹੋ ਦੂਜੀਆਂ ਸਟੇਟਾਂ ਦੇ ਵਿੱਚ, ਅਸੀਂ ਕਾਂਗਰਸ ਵਾਸਤੇ ਬਿਲਕੁਲ ਨਹੀਂ ਕਰ ਰਹੇ, ਅਸੀਂ ਪ੍ਰਚਾਰ ਇੰਡੀਆ ਅਲਾਇੰਸ ਦਾ ਕਰ ਰਹੇ ਹਾਂ ਤੇ ਕਾਂਗਰਸ ਜਿਹੜੀ ਹੈ ਇੰਡੀਆ ਅਲਾਇੰਸ ਦੀ ਹਿੱਸੇਦਾਰ ਹੈ। ਅਸੀਂ ਇੰਡੀਆ ਅਲਾਇੰਸ ਦੇ ਹਿੱਸੇਦਾਰ ਹੋਣ ਦੇ ਨਾਤੇ ਉਹਨਾਂ ਸਟੇਟਾਂ ਸਾਰੀਆਂ ਦੇ ਵਿੱਚ ਅਸੀਂ ਕਾਂਗਰਸ ਦੇ ਵਾਸਤੇ ਸਪੈਸ਼ਲ ਨਹੀਂ, ਅਸੀਂ ਇੰਡੀਆ ਅਲਾਇੰਸ ਦਾ ਪ੍ਰਚਾਰ ਕਰਦੇ ਹਾਂ।
ਦੂਜਾ ਸਵਾਲ ਇੱਕ ਮੇਰਾ ਨਾ ਬਹੁਤ ਵੱਡਾ ਸਵਾਲ ਹੈ ਇਹ, ਜਿਹੜੇ ਕਿ ਵਲੰਟੀਅਰ ਨੇ, ਪੁਰਾਣੇ ਵਲੰਟੀਅਰ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਸ ਆ, ਕਿਉਂਕਿ ਜਿਹੜੇ ਟਿਕਟਾਂ ਦੀ ਵੰਡ ਨੂੰ ਲੈ ਕੇ ਮੀਤ ਹੇਅਰ ਨੂੰ ਅੱਗੇ ਕੀਤਾ, ਮੰਤਰੀਆਂ ਨੂੰ ਟਿਕਟ ਦਿੱਤੀ ਗਈ ਜਾਂ ਬਾਹਰੋਂ ਜਿਹੜੇ ਪਾਰਟੀਆਂ ਵਿੱਚ ਸ਼ਾਮਲ ਹੋਏ ਨੇ, ਜਿਵੇਂ ਆਪਣੇ ਵੀ ਲਾ ਲਓ ਗੁਰਪ੍ਰੀਤ ਸਿੰਘ ਜੀਪੀ ਨੂੰ ਦਿੱਤੀ ਗਈ, ਪਰ ਦਲ ਬਦਲੂਆਂ ਕਰਕੇ ਲੋਕ ਵੀ ਦੂਜੇ ਵਿਰੋਧੀ ਕਹਿ ਰਹੇ ਕਿ ਦਲ ਬਦਲਣ ਮੂੰਹ ਨਾ ਲਾਓ, ਪਰ ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਵਲੰਟੀਅਰਾਂ ਨੇ ਧੋਖਾ ਕੀਤਾ ਗਿਆ?
ਦੇਖੋ, ਇਹ ਪਾਰਟੀਆਂ ਦੇ ਵਿੱਚ ਸਾਰੀਆਂ ਦੇ ਵਿੱਚ ਜਿਹੜਾ ਹੈ ਸਿਸਟਮ ਵੱਖਰਾ ਵੱਖਰਾ ਹੁੰਦਾ। ਕਈ ਵਧੀਆ ਲੀਡਰ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਹੈਗੇ, ਉਹ ਪਾਰਟੀਆਂ ਦੇ ਵਿੱਚੋਂ ਨਹੀਂ ਰਹਿ ਸਕਦੇ। ਉਹਨਾਂ ਦੀ ਕਾਬਲੀਅਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਦੇਖੀ ਹੈ ਤੇ ਉਹਨਾਂ ਨੂੰ ਐਕਸੈਪਟ ਤਾਂ ਕੀਤਾ ਕਿਉਂਕਿ ਉਹ ਕਾਬਲ ਨੇ, ਇਸ ਦੇ ਯੋਗ ਨੇ ਕਿ ਉਹ ਦੇਸ਼ ਦੇ ਵਿੱਚ ਜਾ ਕੇ ਆਪਣੇ ਹਲਕੇ ਦੀ, ਪੰਜਾਬ ਦੀ ਆਵਾਜ਼ ਨੂੰ ਉਠਾ ਸਕਣਗੇ। ਉਹਨਾਂ ਦੀ ਪਿਛਲੀ ਜਿਹੜੀ ਬੈਕਗਰਾਉਂਡ ਆ ਉਹ ਇਮਾਨਦਾਰੀ ਵਾਲੀ ਹੈ। ਹੁਣ ਜੀਪੀ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਜੀਪੀ ਸਾਹਿਬ ਇੱਕ ਇਮਾਨਦਾਰ ਤੇ ਬੜੇ ਵਧੀਆ ਐਮਐਲਏ ਰਹੇ ਨੇ, ਬੱਸੀ ਪਠਾਣਾ ਤੋਂ ਕਾਂਗਰਸ ਪਾਰਟੀ ਵੱਲੋਂ ਜਿੱਤੇ ਸੀ। ਅਸੀਂ ਦੇਖਿਆ ਕਿ ਉਹ ਕਾਂਗਰਸ ਪਾਰਟੀ ਦੇ ਐਮਐਲਏ ਹੁੰਦੇ ਹੋਏ ਵੀ ਲੋਕਾਂ ਦੇ ਵਿੱਚ ਹਰਮਨ ਪਿਆਰੇ ਤੇ ਵਧੀਆ ਸਤਿਕਾਰੇ ਜਾਂਦੇ ਲੀਡਰ ਨੇ। ਤੇ ਮੈਂ ਤਾਂ ਤੁਹਾਨੂੰ ਇਹ ਗੱਲ ਕਹੂੰਗਾ ਕਿ ਜਿਹੜੀਆਂ ਸਾਡੀ ਪਾਰਟੀ ਦੀਆਂ, ਤੁਸੀਂ ਕਹਿੰਦੇ ਹੋ ਕਿ ਸਾਡਾ ਕੋਈ ਵਰਕਰ ਨਾਰਾਜ਼ ਹੈ, ਬਿਲਕੁਲ ਕੋਈ ਨਾਰਾਜ਼ਗੀ ਨਹੀਂ ਹੈ। ਤੁਸੀਂ ਮੀਤ ਹੇਅਰ ਜੀ ਦੀ ਗੱਲ ਕੀਤੀ ਹੈ, ਸਾਡੀ ਪਾਰਟੀ ਜਿਹੜੀ ਹੈ ਦੂਜੀਆਂ ਪਾਰਟੀਆਂ ਨਾਲੋਂ ਵੱਖਰੀ ਹੈ। ਅਸੀਂ ਉਹਨਾਂ ਲੀਡਰਾਂ ਨੂੰ ਜਿਹੜੇ ਤਜਰਬੇਕਾਰ ਹੋ ਗਏ।
ਨਹੀਂ ਮੰਨਦੇ ਨਹੀਂ ਤੁਸੀਂ, ਲਾ ਲਓ ਆਪਣੇ ਕਈ ਇਲਾਕੇ ਦੇ ਵਿੱਚ ਲੀਡਰ ਨੇ, ਤੁਸੀਂ ਉਹ ਲਾ ਲਓ ਤੁਹਾਨੂੰ ਟਿਕਟ ਮਿਲ ਸਕਦੀ ਸੀ, ਜਾਂ ਕੋਈ ਹੋਰ ਨੇ, ਹਾਂਡਾ ਸਾਹਿਬ ਵੀ ਨੇ ਕਿ ਲੰਬੇ ਸਮੇਂ ਤੋਂ ਸੇਵਾ ਕਰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਖੜ੍ਹਾ ਕਰਨਾ ਚਾਹੀਦਾ ਸੀ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਸੀ ਰੇਹੜੀਆਂ ਨੂੰ ਟਿਕਟਾਂ ਦੇਵਾਂਗੇ, ਪਰ ਹੁਣ ਕੀ ਹੋ ਗਿਆ ਕਿ ਮੰਤਰੀਆਂ ਨੂੰ ਟਿਕਟ ਦੇਣੀ ਪਈ, ਇਹਦਾ ਕਾਰਨ ਕੀ ਹੋ ਗਿਆ ਨਾ?
ਉਹਦਾ ਤਜਰਬਾ ਜਿਹੜਾ ਮੈਂ ਤੁਹਾਨੂੰ, ਮੇਰੀ ਗੱਲ ਵਿਚਾਲੇ ਰਹਿ ਗਈ ਸੀ, ਕਿਉਂਕਿ ਇਹਨਾਂ ਕੋਲ ਤਜਰਬਾ ਹੋ ਗਿਆ। ਇਹ ਮੰਤਰੀ ਵੀ ਨੇ, ਇਹ ਪਹਿਲਾਂ ਵੀ ਪੰਜ ਸਾਲ ਐਮਐਲਏ ਰਹੇ ਹੈ। ਤੁਸੀਂ ਇਹ ਦੇਖੋ, ਅਸੀਂ ਤਕਰੀਬਨ ਉਹਨਾਂ ਨੂੰ ਟਿਕਟਾਂ ਐਮਪੀ ਵਾਸਤੇ ਦਿੱਤੀਆਂ ਮੰਤਰੀਆਂ ਨੂੰ ਜਿਹੜੇ ਪਹਿਲਾਂ ਪਿਛਲੀ ਟਰਮ ਦੇ ਵਿੱਚ ਵੀ ਐਮਐਲਏ ਰਹੇ ਸੀ। ਉਹਨਾਂ ਕੋਲੇ ਲੰਬਾ ਤਜਰਬਾ ਹੋ ਗਿਆ ਪੰਜਾਬ ਦੀ ਰਾਜਨੀਤੀ ਨੂੰ ਸਮਝਣ ਦਾ। ਉਹਨਾਂ ਨੂੰ ਪਤਾ ਹੈ ਕਿ ਕੇਂਦਰ ਦੇ ਵਿੱਚ ਜਾ ਕੇ ਕੀ ਕੀ ਮੁੱਦੇ ਰੱਖਣੇ ਆ, ਪੰਜਾਬ 'ਚ ਕੀ ਮੁਸ਼ਕਲਾਂ ਨੇ। ਇਸੇ ਕਰਕੇ ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇ ਤਾਂ ਕਿ ਤਜਰਬੇਕਾਰ ਲੋਕ ਪਾਰਲੀਮੈਂਟ ਦੇ ਮੈਂਬਰ ਦੇ ਵਿੱਚ ਜਾਣ ਤੇ ਪਾਰਲੀਮੈਂਟ 'ਚ ਉੱਥੇ ਪੰਜਾਬ ਦੀ ਆਵਾਜ਼ ਚੁੱਕ ਸਕਣ। ਜਿਹੜੀਆਂ ਤੁਸੀਂ ਕਹਿੰਦੇ ਹੋ ਵਰਕਰ ਕੋਈ ਨਾਰਾਜ਼ ਹੈ, ਸਾਡਾ ਕੋਈ ਵਰਕਰ ਨਾਰਾਜ਼ ਨਹੀਂ ਹੈ, ਸਾਰੇ ਵਰਕਰ ਆਪੋ ਆਪਣੀ ਜਗ੍ਹਾ ਤੇ। ਦੇਖੋ, ਹੁਣ ਮੇਰੇ ਵਰਗਾ ਸਿੰਪਲ ਇਨਸਾਨ ਇੱਕ ਬਿਲਕੁਲ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ, ਭਾਵੇਂ ਕਿ ਮੇਰਾ ਰਾਜਨੀਤਿਕ ਤਜਰਬਾ, ਚਲੋ ਮੈਂ ਦੂਜੀ ਵਾਰ ਚੇਅਰਮੈਨ ਬਣਿਆ, ਮੈਂ ਪਹਿਲਾਂ ਪੰਚਾਇਤ ਸਮਿਤੀ ਚੇਅਰਮੈਨ ਵੀ ਰਿਹਾ ਪੰਜ ਸਾਲ, ਲੇਕਿਨ ਮੇਰੇ ਵਰਗੇ ਸਿੰਪਲ ਤੇ ਬਿਲਕੁਲ ਸਾਦੇ ਇਨਸਾਨ ਨੂੰ ਇਸ ਵੱਡੇ ਅਹੁਦੇ ਤੇ ਉੱਤੇ ਜ਼ਿਲ੍ਹੇ ਦੀ ਮਾਰਕੀਟ ਕਮੇਟੀ ਫਤਿਹਗੜ੍ਹ ਸਾਹਿਬ ਦੀ ਹੈ, ਉਹਦਾ ਮੈਨੂੰ ਚੇਅਰਮੈਨ ਦੇ ਕੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ।
ਜਿਹੜੀ ਤੁਸੀਂ ਗੱਲ ਕਰਦੇ ਹੋ ਟਿਕਟਾਂ ਦੀ, ਟਿਕਟਾਂ ਦੀ ਕਿਉਂਕਿ ਸਾਡੀ ਸੀਟ ਹੈ ਜਿਹੜੀ ਉਹ ਰਿਜ਼ਰਵ ਸੀ ਐਸਸੀ ਕੈਟਾਗਰੀ ਵਾਸਤੇ, ਤੇ ਜੇ ਮੇਰੇ ਖਿਆਲ ਜਨਰਲ ਹੁੰਦੀ ਸ਼ਾਇਦ ਮੈਨੂੰ ਵੀ ਦੇ ਦਿੰਦੇ। ਇਹ ਨਾ ਮੈਨੂੰ ਮਿਲਣੀ ਸੀ, ਨਾ ਹਾਂਡਾ ਜੀ ਨੂੰ ਮਿਲਣੀ ਸੀ, ਇਹ ਕਿਸੇ ਐਸਸੀ ਕੈਟਾਗਰੀ ਦੇ ਨੂੰ ਮਿਲਣੀ ਸੀ, ਤੇ ਐਸਾ ਐਸਸੀ ਕੈਟਾਗਰੀ ਦੇ ਲੋਕਾਂ ਨੇ ਸਾਰਿਆਂ ਨੇ ਐਕਸੈਪਟ ਕੀਤਾ ਜੀਪੀ ਸਾਹਿਬ ਨੂੰ, ਤਾਂ ਹੀ ਉਹਨਾਂ ਨੂੰ ਟਿਕਟ ਮਿਲੀ ਹੈ ਜੀ।
ਹੂੰ ਲੰਬੇ ਸਮੇਂ ਤੋਂ ਗੱਲ ਕਰਦੇ ਹਾਂ ਆਪਾਂ, ਹੁਣ ਤੁਸੀਂ ਇਲਾਕੇ 'ਚ ਵਿਚ ਰਹੇ ਹੋ, ਹੁਣ ਕਿਵੇਂ ਦਾ ਮਾਹੌਲ ਇਲਾਕੇ ਦੇ ਵਿੱਚ? ਇੱਕ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਲਾਅ ਐਂਡ ਦੀ ਸਥਿਤੀ ਖਰਾਬ ਆ, ਦਿਨਾਂ ਦੇ ਚੋਰੀਆਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਕਤਲੇਆਮ ਹੋ ਰਿਹਾ, ਵਿਰੋਧੀ ਕਹਿ ਰਹੇ ਨੇ ਕਿ ਫੇਲ ਸਾਬਤ ਹੋਈ ਹੈ ਸਰਕਾਰ ਇਹ।
ਜਿਹੜੀਆਂ ਤੁਸੀਂ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਦੋਸ਼ ਲਾਉਣਾ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹਨਾਂ ਦਾ ਉਹਨਾਂ ਨੂੰ ਤਾਂ ਕੋਈ ਨਾ ਕੋਈ ਬਹਾਨਾ ਚਾਹੀਦਾ। ਉਹ ਤਾਂ ਜਿਵੇਂ ਕਹਿੰਦੇ ਪੰਜਾਬੀ 'ਚ ਕਹਾਵਤ ਹੈ, ਜੇ ਵਸਣਾ ਹੋਵੇ ਤਾਂ ਸਾਰੇ ਕੰਮ ਐਕਸੈਪਟ ਹੁੰਦੇ ਆ, ਜੇ ਨਾ ਵਸਣਾ ਹੋਵੇ ਤਾਂ ਆਖੇ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ ਕੁੜੀਏ ਕਿਉਂ ਨਹੀਂ ਵਸਦੀ, ਕਹਿੰਦੇ ਜੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਫਿਰ ਬਹਾਨਾ ਹੀ ਚਾਹੀਦਾ। ਵਿਰੋਧੀਆਂ ਨੇ ਤਾਂ ਦੇਖੋ ਇਹੀ ਲਾਉਣਾ ਹੀ ਹੁੰਦਾ। ਦੂਜੀ ਗੱਲ ਤੁਸੀਂ ਜਿਹੜੀ ਕਰਦੇ ਹੋ, ਕਿਹੜੀ ਪੁੱਛੀ ਸੀ ਤੁਸੀਂ ਮੈਨੂੰ ਹੁਣ ਸਵਾਲ ਕੀ ਪੁੱਛਿਆ ਸੀ?
ਵਿਰੋਧੀਆਂ ਨੇ ਇਹ ਕਹਿ ਰਹੇ ਨੇ ਕਿ ਕਤਲੇਆਮ ਹੋ ਰਿਹਾ ਜਿਹੜਾ ਕਿ ਇਲਾਕੇ ਦੇ ਵਿੱਚ, ਲਾਈਨ ਦੀ ਸਥਿਤੀ ਖਰਾਬ,
ਦੇਖੋ ਲਾ ਐਂਡ ਆਰਡਰ ਦੀ ਸਥਿਤੀ, ਹਾਂ ਲਾ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਦੇਖੋ ਸਪਸ਼ਟ ਹੈ, ਲਾ ਐਂਡ ਆਰਡਰ ਦੀ ਸਥਿਤੀ ਪਹਿਲੀਆਂ ਸਰਕਾਰਾਂ ਨਾਲੋਂ ਬਹੁਤ ਬਿਹਤਰ ਹੈ, ਬੜੀ ਚੰਗੀ ਹੈ। ਫਰਕ ਸਿਰਫ ਇੰਨਾ ਪੈ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਅਸੀਂ ਕੋਈ ਵੀ ਲੁੱਕ ਲਪੇਟ ਨਹੀਂ ਰੱਖ ਰਹੇ, ਹਰ ਤਰ੍ਹਾਂ ਦੀ ਖਬਰ ਜਿਹੜੀ ਆ ਉਹ ਤੁਹਾਨੂੰ ਵੀ ਦੇ ਰਹੇ ਹਾਂ, ਹਰ ਤਰ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਹੀ ਹੈ, ਲੋਕਾਂ ਦੇ ਵਿੱਚ ਜਾਗਰੂਕਤਾ ਵਧੀ ਹੈ ਤੇ ਛੋਟੀ ਤੋਂ ਛੋਟੀ ਖਬਰ ਜਿਹੜੀ ਆ ਉਹ ਉਹਦੇ ਉੱਤੇ ਆਉਂਦੀ ਹੈ, ਸੋਸ਼ਲ ਮੀਡੀਆ 'ਤੇ ਆਉਂਦੀ ਹੈ। ਇਸੇ ਕਰਕੇ ਆਪਾਂ ਨੂੰ ਇਹ ਲੱਗਦਾ ਹੈ ਵੀ ਸ਼ਾਇਦ ਕੋਈ ਦੋ ਇਸ ਵੇਲੇ ਕੋਈ ਕ੍ਰਾਈਮ ਵਧਿਆ, ਕ੍ਰਾਈਮ ਵਧਿਆ ਨਹੀਂ। ਤੁਸੀਂ ਜਾ ਕੇ ਡਾਟਾ ਦੇਖੋ, ਡਾਟਾ ਚੱਕ ਕੇ ਦੇਖੋ, ਪਿਛਲੀਆਂ ਸਰਕਾਰਾਂ ਨਾਲੋਂ ਕਿਤੇ ਘੱਟ ਹੈ। ਲੇਕਿਨ ਫਿਰ ਵੀ ਮੈਂ ਤੁਹਾਡੀ ਗੱਲ ਨੂੰ ਡਿਨਾਈ ਨਹੀਂ ਕਰਦਾ, ਮੈਂ ਇਸ ਗੱਲ ਨੂੰ ਮੰਨਦਾ ਕਿ ਜਿਹੜਾ ਇਹ ਹੋ ਰਿਹਾ ਇਹ ਵੀ ਨਹੀਂ ਹੋਣਾ ਚਾਹੀਦਾ। ਸਰਕਾਰ ਇਹਦੇ 'ਤੇ ਹੋਰ ਸਖਤੀ ਕਰੂਗੀ, ਪਰ ਭਵਿੱਖ ਦੇ ਵਿੱਚ ਬਿਲਕੁਲ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਲੋਕਾਂ ਦੇ ਅਨੁਸਾਰ ਚੱਲੇਗੀ, ਕਾਨੂੰਨ ਦੇ ਅਨੁਸਾਰ ਸਾਰੇ ਕੰਮ ਹੋਣਗੇ। ਫਿਕਰ ਨਾ ਕਰਨ ਲੋਕ, ਘਬਰਾਉਣ ਨਾ। ਥੋੜ੍ਹੇ ਜਿਹਾ ਉਹਨਾਂ ਨੂੰ ਸਹੂਲਤਾਂ ਦੀ ਗੱਲ ਹੈ ਜਿਹੜੀ ਉਹ ਬਾਕੀ ਰਹਿੰਦੀਆਂ ਸਹੂਲਤਾਂ ਸੀ ਜਿਹੜੀਆਂ ਉਹ ਵੀ ਛੇਤੀ ਦੇਣ ਜਾ ਰਹੇ ਹਾਂ। ਇਸ ਚੋਣ ਜਾਬਤਾ ਨਿਬੜ ਜਾਂਦਾ, ਸਾਡੇ ਵਿੱਚ ਕੋਈ ਐਸੀ ਗੱਲ ਨਹੀਂ ਕਿ ਅਸੀਂ
ਹਜ਼ਾਰ ਰੁਪਇਆ ਭੱਤਾ ਨਹੀਂ ਦਿੱਤਾ ਅੱਜ ਤੱਕ ਔਰਤਾਂ ਦੇ ਵਿੱਚ। ਇੱਕ ਸਵਾਲ ਪੁੱਛੇ ਜਾ ਰਹੇ ਨੇ ਆਮ ਆਦਮੀ ਪਾਰਟੀ ਪਿੰਡਾਂ ਦੇ ਵਿੱਚ, ਜਿਵੇਂ ਕਿ ਪਿਛਲੇ ਦਿਨ ਆਪਣੇ ਇਲਾਕੇ 'ਚ ਵੀ ਵਿਰੋਧ ਹੋਇਆ।
ਦੇਖੋ ਸਭ ਤੋਂ ਵੱਡੀ ਗੱਲ ਵਿਰੋਧੀ ਇਹ ਪ੍ਰਚਾਰ ਕਰਾਉਂਦੇ ਆ ਤੇ ਭੜਕਾਉਂਦੇ ਵੀ ਆ ਲੇਡੀਜ਼ ਨੂੰ, ਔਰਤਾਂ ਨੂੰ, ਲੇਕਿਨ ਸਾਡੇ ਪੰਜਾਬ ਦੀਆਂ ਔਰਤ ਵਰਗ ਜਿਹੜਾ ਬੜਾ ਸਮਝਦਾਰ ਹੈ ਬਹੁਤ, ਉਹ ਉਹਨਾਂ ਨਾਲ ਸਾਡੀ ਵੀ ਗੱਲ ਹੋਈ ਹੈ। ਕੱਲ੍ਹ ਸੀ ਐਮ ਸਾਹਿਬ ਨਾਲ ਪਟਿਆਲੇ ਵੀ ਲੇਡੀਜ਼ ਨੇ ਗੱਲ ਕੀਤੀ ਹੈ ਕਿ ਸਾਡਾ ਹਜ਼ਾਰ ਰੁਪਏ ਦਾ ਭੱਤਾ, ਸੀ ਐਮ ਸਾਹਿਬ ਨੇ ਕਿਹਾ ਕਿ ਮੈਂ ਥੋੜ੍ਹੇ ਸਮੇਂ ਦੇ ਵਿੱਚ, ਅਗਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਛੇਤੀ ਹਜ਼ਾਰ ਰੁਪਈਆ ਜਿਹੜਾ ਤੁਹਾਡੇ ਖਾਤਿਆਂ ਦੇ ਵਿੱਚ ਪਾਉਣ ਜਾ ਰਿਹਾ, ਉਹਦੀ ਅਸੀਂ ਤਿਆਰੀ ਕਰ ਲਈ ਆ। ਸਿਰਫ ਇਹ ਅਸੀਂ ਵੀ ਤਿਆਰੀ ਕਰਦੇ ਕਰਦੇ ਥੋੜ੍ਹਾ ਇਲੈਕਸ਼ਨ ਦੇ ਵਿਚਾਲੇ ਆ ਗਈ ਸੀ। ਨਾਲੇ ਅਸੀਂ ਇਸ ਤਰੀਕੇ ਨਾਲ ਨਹੀਂ ਚੱਲਦੇ ਭੱਟ ਸਾਹਿਬ ਬਈ ਇਲੈਕਸ਼ਨ ਆਏ ਤੇ ਉਦੋਂ ਹੀ ਅਸੀਂ ਅਸੀਂ ਜਿਹੜਾ ਕੰਮ ਚੱਲਦਾ ਰੱਖਦੇ ਹਾਂ, ਐਸੀ ਕੋਈ ਗੱਲ ਨਹੀਂ ਹੈ। ਜਿਹੜੀ ਗੱਲ ਰਹੀ ਤੁਸੀਂ ਬਾਕੀ ਕਰਦੇ ਹੋ ਕਿ ਹਜ਼ਾਰ ਰੁਪਈਏ ਵਾਲੀ, ਤੁਸੀਂ ਨੋਟ ਕਰਦੇ ਹੋਵੋਗੇ ਕਿ ਮੇਰਾ ਆਪਣਾ ਵੀ ਬਿੱਲ ਦੇਖੋ ਛੇ ਹਜ਼ਾਰ ਸੱਤ ਹਜ਼ਾਰ ਰੁਪਈਆ ਮਹੀਨਾ ਆਉਂਦਾ ਸੀ, ਮੇਰਾ ਵੀ ਨਹੀਂ ਆ ਰਿਹਾ। ਤੁਹਾਨੂੰ ਐਵੇਂ ਦੱਸੀਏ, ਪੰਜ ਸੱਤ ਹਜ਼ਾਰ ਰੁਪਈਆ ਮਹੀਨਾ ਜਦੋਂ ਇੱਕ ਪਰਿਵਾਰ ਦਾ ਮਾਫ ਹੋ ਗਿਆ, ਸਮਝੋ ਪੰਜ ਮੈਂਬਰਾਂ ਦਾ ਹਜ਼ਾਰ ਹਜ਼ਾਰ ਰੁਪਈਆ ਆਉਣ ਲੱਗ ਗਿਆ ਖਾਤੇ ਦੇ ਵਿੱਚ। ਜਦੋਂ ਅਸੀਂ ਇਹ ਲੋਕਾਂ ਨਾਲ ਗੱਲ ਕਰਦੇ ਹਾਂ, ਫਿਰ ਉਹ ਬੀਬੀਆਂ ਸਾਡੀ ਸਿਫਤ ਵੀ ਕਰਦੀਆਂ ਨੇ ਤੇ ਫਿਰ ਕਹਿੰਦੀਆਂ ਵੀ ਨੇ, ਹਾਂ ਬਿੱਲ ਨਹੀਂ ਆਉਂਦਾ, ਨਹੀਂ ਤਾਂ ਸਾਨੂੰ ਬੜਾ ਫਿਕਰ ਪੈਂਦਾ ਸੀ, ਬਹੁਤ ਮੁਸ਼ਕਲ ਹੋ ਜਾਂਦੀ ਸੀ, ਘਰੇ ਲੜਾਈ ਵੀ ਹੁੰਦੀ ਸੀ, ਬਿਜਲੀ ਵਾਲੇ ਬਿੱਲ ਕੱਟਣ ਵੀ ਆ ਜਾਂਦੇ ਸੀ, ਮੀਟਰ ਲਾਹ ਕੇ ਲੈ ਜਾਂਦੇ ਸੀ। ਲੇਕਿਨ ਉਹ ਸਾਰਾ ਕੁਝ ਅਸੀਂ ਟੋਟਲ ਬੰਦ ਕਰਤਾ। ਅਸੀਂ ਜਿਹੜੀ ਸਹੂਲਤ ਆ ਉਹ ਲੋਕਾਂ ਨੂੰ ਦੇ ਰਹੇ ਹਾਂ, ਹਜ਼ਾਰ ਰੁਪਈਆ ਛੇਤੀ ਪੂਰਾ ਕਰਾਂਗੇ।
ਅਕਾਲੀ ਦਲ ਪੰਜਾਬ ਬਚਾਓ ਰੈਲੀ ਯਾਤਰਾ ਕੱਢ ਰਿਹਾ ਹੈ ਤੇ ਮੁੱਖ ਮੰਤਰੀ ਸਾਹਿਬ ਰੰਗਲਾ ਪੰਜਾਬ ਬਣਾਵਾਂਗੇ। ਕਿ ਕੀ ਕਿਵੇਂ ਰੰਗਲਾ ਪੰਜਾਬ ਬਣਾਵਾਂਗੇ ਤੇ ਕਿਵੇਂ ਅਕਾਲੀ ਦਲ ਕਹਿੰਦਾ ਕਿ ਅਸੀਂ ਪੰਜਾਬ ਬਚਾਓ, ਕਿਹਤੋਂ ਬਚਾਉਣਾ?
ਇਹ ਮੈਨੂੰ ਤਾਂ ਹਾਸਾ ਆਉਂਦਾ ਸਰ ਸੁਖਬੀਰ ਸਿੰਘ ਬਾਦਲ, ਚਲੋ ਬਹੁਤੇ ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਵੱਡੇ ਲੀਡਰ ਨੇ, ਕਿਉਂਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਦੇਖੋ ਉਹ ਤਾਂ ਬਹੁਤ ਵੱਡੇ, ਕਈ ਵਾਰ ਪੰਜ ਵਾਰ ਸੀ ਐਮ ਵੀ ਰਹੇ ਸੀ, ਇਹ ਡਿਪਟੀ ਸੀ ਐਮ ਇੱਕ ਵਾਰ ਰਹੇ ਨੇ, ਤੇ ਇਹਨਾਂ ਨੇ ਜੋ ਰੰਗ ਲਿਆਂਦੇ ਨੇ, ਜੋ ਪੰਜਾਬ ਦੇ ਵਿੱਚ ਚੰਦ ਚੜ੍ਹਾਏ ਨੇ, ਉਹ ਸਾਰੇ ਲੋਕਾਂ ਦੇ ਸਾਹਮਣੇ ਨੇ। ਦੇਖੋ ਬੇਅਦਬੀਆਂ ਇਹਨਾਂ ਦੇ ਸਾਹਮਣੇ ਰਾਜ ਦੇ ਵਿੱਚ ਹੋਈਆਂ, ਇਹਨਾਂ ਨੇ ਕਰਵਾਈਆਂ, ਔਰ ਉਸ ਤੋਂ ਬਾਅਦ ਨਸ਼ਾ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਇਹਨਾਂ ਦੇ ਸਾਲਾ ਸਾਹਿਬ ਨੇ ਲਿਆਂਦਾ। ਹੁਣ ਇਹ ਸਾਡੇ ਤੋਂ ਬਚਾਉਂਦੇ
ਬੇ ਬੇਅਦਬੀ ਬੇ ਬੇਅਦਬੀਆਂ ਦੀ ਗੱਲ ਕੀਤੀ ਹੈ ਤੁਸੀਂ, ਬੇਅਦਬੀ ਤਾਂ ਅੱਜ ਵੀ ਤੁਹਾਡੀ ਸਰਕਾਰ ਵੇਲੇ ਹੋ ਰਹੀਆਂ ਨੇ।
ਨਹੀਂ, ਕੋਈ ਉਸ ਤਰ੍ਹਾਂ ਦੀ ਬੇਅਦਬੀ ਨਹੀਂ ਹੋਈ। ਦੇਖੋ ਇਹ ਸ਼ਰਾਰਤੀ ਲੋਕ ਜਿਹੜੇ ਛੋਟੀ ਮੋਟੀ ਕਿਤੇ ਗੱਲ ਹੁੰਦੀ ਆ, ਉਸ ਗੱਲ ਨੂੰ ਪੂਰੀ ਸਿੰਸੀਅਰਟੀ ਸਾਡੀ ਸਰਕਾਰ ਲੈਂਦੀ ਆ ਔਰ ਸਖਤ ਕਰਦੀ ਆ ਕਾਰਵਾਈ। ਜਿਹੜੇ ਜਿਹੜੇ ਲੋਕਾਂ ਨੇ ਜਿੱਥੇ ਕੋਈ ਸ਼ਰਾਰਤ ਕੀਤੀ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਲੰਬਾ ਸਮਾਂ ਉਹ ਜੇਲ੍ਹ ਚੋਂ ਬਾਹਰ ਨਹੀਂ ਆਉਣਗੇ, ਉਹਨਾਂ ਨੂੰ ਸਜ਼ਾਵਾਂ ਪੱਕੀਆਂ ਹੋਣਗੀਆਂ। ਇਸ ਗੱਲ ਦੀ ਨਹੀਂ ਕਿ ਸਾਡੇ ਸਮੇਂ ਦੇ ਵਿੱਚ ਕੋਈ ਬੇਅਦਬੀ ਹੋ ਰਹੀ ਹੈ। ਉੱਥੇ ਬੇਅਦਬੀ ਜਿਹੜੀ ਸੀ, ਕਿਉਂਕਿ ਉਹ ਬੇਅਦਬੀ ਉਹ ਸੀ ਜਦੋਂ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਸੀ, ਅਕਾਲੀ ਦਲ ਦੇ ਖਿਲਾਫ ਸਾਰਾ ਮਾਹੌਲ ਸੀ, ਲੋਕ ਅਕਾਲੀ ਦਲ ਦੀ ਜ਼ਮਾਨਤਾਂ ਜ਼ਬਤ ਕਰਾਉਣ ਤੱਕ ਜਾ ਰਹੇ ਸੀ, ਜਿਹਦਾ ਸਬੂਤ ਸਾਹਮਣੇ ਆਇਆ ਤੁਹਾਡੇ ਕੋਲੇ। ਔਰ ਉਸ ਨੂੰ ਦੇਖਦੇ ਹੋਏ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਾਂ ਇਹਨਾਂ ਦੀ ਜਿਹੜੀ ਟੋਲੀ ਸੀ ਮਜੀਠੀਆ ਹੋਣੀ, ਇਹ ਸਾਰਿਆਂ ਨੇ ਇਹ ਸਾਰਾ ਪਲਾਨ ਰਚਿਆ ਤੇ ਉਸ ਪਲਾਨ ਦਾ ਨਤੀਜਾ ਇਹ ਹੋਇਆ। ਫਿਰ ਇਹਨਾਂ ਨੇ ਚੜ੍ਹ ਕੇ ਸਟੇਜਾਂ 'ਤੇ ਕਿਹਾ ਕਿ ਜੇ ਅਸੀਂ ਮਾੜਾ ਕੀਤਾ ਤਾਂ ਸਾਡਾ ਸੱਤਿਆਨਾਸ਼ ਹੋ ਜੇ। ਅੱਜ ਅਕਾਲੀ ਦਲ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤੇ ਪੁਰਾਣੀ ਪਾਰਟੀ ਸੀ, ਲੋਕਾਂ ਦੀਆਂ ਜੜ੍ਹਾਂ ਦੇ ਵਿੱਚੋਂ ਉੱਗੀ ਹੋਈ ਪਾਰਟੀ ਸੀ। ਅੱਜ ਤੁਸੀਂ ਦੇਖ ਰਹੇ ਹੋ ਕਿ ਉਸ ਦਾ ਸੱਤਿਆਨਾਸ਼ ਹੋ ਗਿਆ ਜੀ। ਤਿੰਨ ਐਮ ਐਲ ਏ, ਤਿੰਨਾਂ ਦੇ ਵਿੱਚੋਂ ਵੀ ਦੋ ਅਕਾਲੀ ਦਲ ਦੇ ਆ, ਇੱਕ ਆਜ਼ਾਦ ਹੈ। ਦੇਖੋ ਤੁਸੀਂ ਆਹ ਪੋਜੀਸ਼ਨ, ਸੱਤਿਆਨਾਸ਼ ਹੋ ਗਿਆ, ਇਹਨਾਂ ਦੇ ਕਹਿਣ ਮੁਤਾਬਕ ਹੋਇਆ। ਤੇ ਕਿਵੇਂ ਕਹਿ ਦਈਏ ਜੀ ਅਕਾਲੀ ਦਲ ਜਿਹੜਾ ਉਹ ਪੰਜਾਬ ਬਚਾਊਗਾ? ਜਿਹੜੇ ਆਪ ਨਹੀਂ ਬਚੇ ਉਹ ਪੰਜਾਬ ਨੂੰ ਕੀ ਬਚਾਉਣਗੇ? ਜਿਹੜੇ ਆਪ ਡੁੱਬ ਗਏ, ਜਿਨ੍ਹਾਂ ਦਾ ਬੇੜਾ ਆਪ ਬਹਿ ਗਿਆ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਬਿਠਾਇਆ ਤੇ ਅੱਜ ਉਹ ਪੰਜਾਬ ਨੂੰ ਬਚਾਉਣ ਤੁਰ ਪਏ। ਕਿਵੇਂ ਕਿਹਾ ਜਾ ਸਕਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਨੂੰ ਬਚਾਉਣ ਤੁਰੇ ਹੋਏ ਆ? ਇਹ ਸਿਆਸੀ ਨਾਟਕਬਾਜ਼ੀ ਕਰ ਰਹੇ ਆ। ਸਿਆਸੀ ਨਾਟਕਬਾਜ਼ੀ ਦਾ ਇਹਨਾਂ ਨੂੰ ਕੋਈ ਲਾਹਾ ਨਹੀਂ ਮਿਲਣਾ। ਇਹਨਾਂ ਨੂੰ ਪੰਜਾਬ 'ਚ ਇੱਕ ਵੀ ਸੀਟ ਨਹੀਂ ਆਉਣੀ, ਮੈਂ ਦਾਅਵਾ ਕਰਕੇ ਕਹਿੰਦਾ। ਪੰਜਾਬ ਦੀਆਂ ਪਾਰਲੀਮੈਂਟ ਇਲੈਕਸ਼ਨਾਂ ਹੋ ਰਹੀਆਂ ਨੇ, ਇੱਕ ਵੀ ਸੀਟ ਨਹੀਂ ਇਹਨਾਂ ਨੂੰ ਆਉਣੀ ਹੈ। ਜੋ ਇਹਨਾਂ ਨੇ ਜਿਹੜੇ ਲੋਕਾਂ ਦੇ ਨਕਾਰੇ ਹੋਏ ਲੋਕ ਨੇ, ਉਹਨਾਂ ਲੋਕਾਂ ਨੂੰ ਦੁਬਾਰਾ ਫਿਰ ਕੈਂਡੀਡੇਟ ਖੜ੍ਹੇ ਕੀਤਾ, ਇਹਨਾਂ ਕੋਲੇ ਇੱਕ ਵੀ ਸੀਟ ਪੰਜਾਬ 'ਚ ਨਹੀਂ ਆਉਣੀ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਨਕਾਰੇ ਹੋਏ ਜਿਹੜੇ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਣਗੇ। ਤੇ ਆਮ ਆਦਮੀ ਪਾਰਟੀ ਦੀ ਜੋ ਕਾਰਜਸ਼ੈਲੀ ਰਹੀ ਆ, ਜਿਵੇਂ ਕਿ ਲਾ ਲਓ ਬਿਜਲੀ ਮੁਫਤ ਕੀਤੀ ਆ, ਤੇ ਉਸ ਤੋਂ ਇਲਾਵਾ ਹੋਰ ਜਿਹੜੇ ਤਰਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ ਉਹ ਬਿਨਾਂ ਸਿਫਾਰਸ਼ ਤੋਂ ਦਿੱਤੀਆਂ ਗਈਆਂ ਨੇ ਤੇ ਮੈਰਿਟ ਦੇ ਆਧਾਰ 'ਤੇ ਦਿੱਤੀਆਂ ਗਈਆਂ ਨੇ, ਜਿਸ 'ਤੇ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਲੋਕ ਫਤਵਾ ਦੇਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਹਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।